ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਗੱਤਕੇ ਦੇ ਜ਼ੋਹਰ ਜਿਹੜੇ ਆ ਵਿਖਾਏ ਜਾ ਰਹੇ ਨੇ ਨਿਹੰਗ ਸਿੰਘਾਂ ਦੇ ਵੱਲੋਂ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਤਾਂ ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ। ਇਹ ਨਗਰ ਕੀਰਤਨ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੋਂ ਤਸਵੀਰਾਂ ਨੇ ਸ਼੍ਰੀ ਮੁਕਤਸਰ ਸਾਹਿਬ ਦੀਆਂ, ਜਿੱਥੇ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਆ ਉਹ ਕੀਤੀ ਗਈ ਹੈ। ਪਿੱਛੇ ਦੇਖ ਸਕਦੇ ਹੋ ਤੁਸੀਂ, ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਵੱਡੀ ਗਿਣਤੀ ਦੇ ਵਿੱਚ ਸੰਗਤ ਨਾਲ ਨਾਲ ਚੱਲ ਰਹੀ ਹੈ। ਤਾਂ ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਖੜੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਗਰ ਕੀਰਤਨ ਦੀ ਆਰੰਭਤਾ ਜਿਹੜੀ ਹੋਈ ਹੈ। ਨਗਰ ਕੀਰਤਨ ਦੇਖ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਗਿਆ ਔਰ ਇਸ ਤੋਂ ਬਾਅਦ ਟਿੱਬੀ ਸਾਹਿਬ ਗੁਰੂ ਘਰ ਇਹ ਜਾਏਗਾ ਨਗਰ ਕੀਰਤਨ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਦੇਖ ਸਕਦੇ ਹੋ ਤੁਸੀਂ ਆਏ ਹੋਏ ਨੇ, ਸੰਗਤਾਂ ਦਰਸ਼ਨ ਕਰਨ ਦਰਸ਼ਨ ਕਰਨ ਦੇ ਲਈ ਆਈਆਂ ਹੋਈਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਗੱਤਕੇ ਦੇ ਜ਼ੋਹਰ ਜਿਹੜੇ ਆ ਵਿਖਾਏ ਜਾ ਰਹੇ ਨੇ ਨਿਹੰਗ ਸਿੰਘਾਂ ਦੇ ਵੱਲੋਂ। ਮੇਰੇ ਪਿੱਛੇ ਜਿਹੜਾ ਤੁਸੀਂ ਤਸਵੀਰ ਦੇਖ ਸਕਦੇ ਹੋ, ਜਿਹੜੀ ਪਾਲਕੀ ਸਾਹਿਬ ਆ ਉਹ ਵੀ ਆ ਰਹੀ ਆ। ਪਾਲਕੀ ਸਾਹਿਬ ਦੇਖ ਸਕਦੇ ਹੋ ਤੁਸੀਂ ਸਜਾਈ ਗਈ ਆ। ਤਾਂ ਇੱਥੇ ਨਿਹੰਗ ਸਿੰਘ ਜਿਹੜੇ ਨੇ ਦੇਖ ਸਕਦੇ ਹੋ ਤੁਸੀਂ ਜੌਹਰ ਗੱਤਕੇ ਤੇ ਦਿਖਾ ਰਹੇ ਆ। ਮੈਂ ਕਹੂੰਗਾ ਕਿ ਪਿੱਛੇ ਤਸਵੀਰਾਂ ਵੀ ਦਿਖਾਈਆਂ ਜਾਣ ਜਿੱਥੇ ਪਾਲਕੀ ਸਾਹਿਬ ਆ ਰਹੇ ਆ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ, ਤਾਂ ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ। ਇਹ ਨਗਰ ਕੀਰਤਨ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੋਂ ਜਿਹੜਾ ਆਰੰਭ ਹੋਇਆ ਔਰ ਇਸ ਦੀ ਸੰਪੂਰਨਤਾ ਜਿਹੜੀ ਹੋਣੀ ਆ ਉਹ ਟਿੱਬੀ ਸਾਹਿਬ ਗੁਰੂ ਘਰ ਹੋਣੀ ਹੈ। ਤਾਂ ਮੇਰੇ ਪਿੱਛੇ ਦੇਖ ਸਕਦੇ ਹੋ ਫੌਜੀ ਬੈਂਡ ਵੀ ਜਿਹੜਾ ਲਗਾਇਆ ਗਿਆ ਹੈਗਾ ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆ ਰਹੀਆਂ। ਪਾਲਕੀ ਨੂੰ ਬੜੇ ਖੂਬਸੂਰਤ ਦੇਖ ਸਕਦੇ ਹੋ ਤੁਸੀਂ ਸਜਾਇਆ ਗਿਆ ਹੈਗਾ ਫੁੱਲਾਂ ਦੇ ਨਾਲ। ਤਾਂ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਜਿੱਥੇ ਗੁਰੂ ਸਾਹਿਬ ਉਹਨਾਂ ਨੇ ਬੇਦਾਵਾ ਪਾੜਿਆ, ਬੇਦਾਵਾ ਪਾੜਨ ਦੇ ਬਾਅਦ ਜਿਹੜਾ ਜਦੋਂ ਮਹਾਂ ਸਿੰਘ ਹੋਣਾ ਨੂੰ ਆਪਣੇ ਪੱਟ ਦੇ ਉੱਪਰ ਜਦੋਂ ਬਿਠਾ ਉਹਨਾਂ ਦਾ ਸਿਰ ਰੱਖਦੇ ਆ, ਤਾਂ ਉਸ ਸਮੇਂ ਕਿਹਾ ਜਾਂਦਾ ਕਿ ਉਹ ਆਪਣੇ ਕਮਰ ਕੱਸੇ ਤੋਂ ਕੱਢ ਕੇ ਜਿਹੜਾ ਮਹਾਂ ਸਿੰਘ ਦਿੰਦੇ ਨੇ ਬੇਦਾਵਾ ਕਿ ਹੁਣ ਸਾਨੂੰ ਮੁਕਤੀ ਜਿਹੜੀ ਹੈ ਦੇ ਦਿਓ। ਤਾਂ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਉਹ ਜਿਹੜਾ ਬੇਦਾਵਾ ਉਸ ਨੂੰ ਪਾੜਦੇ ਆ। ਤਾਂ ਤਸਵੀਰਾਂ ਨੇ ਸ਼੍ਰੀ ਮੁਕਤਸਰ ਸਾਹਿਬ ਦੀਆਂ ਜਿੱਥੇ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਆ ਉਹ ਕੀਤੀ ਗਈ ਹੈ। ਪਿੱਛੇ ਦੇਖ ਸਕਦੇ ਹੋ ਤੁਸੀਂ, ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਵੱਡੀ ਗਿਣਤੀ ਦੇ ਵਿੱਚ ਸੰਗਤ ਨਾਲ ਨਾਲ ਚੱਲ ਰਹੀ ਹੈ। ਪਾਲਕੀ ਸਾਹਿਬ ਵੀ ਆ ਦੇਖ ਸਕਦੇ ਹੋ ਤੁਸੀਂ ਸਜਾਈ ਗਈ ਹੈ ਫੁੱਲਾਂ ਦੇ ਨਾਲ ਔਰ ਤਮਾਮ ਸੰਗਤ ਜਿਹੜੀ ਆ ਦਰਸ਼ਨ ਕਰਨ ਦੇ ਲਈ ਅੱਜ ਆਈ ਹੋਈ ਹੈ। ਤਾਂ ਇਕੱਠ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ, ਮੈਂ ਕਹੂੰਗਾ ਕਿ ਬਿਲਕੁਲ ਬਲਜਿੰਦਰ ਦੂਰ ਤੱਕ ਵੀ ਕੈਮਰਾ ਮਾਰਿਆ ਜਾਵੇ, ਜਿਸ ਤੋਂ ਬਾਅਦ ਪਤਾ ਲੱਗੇ ਕਿ ਹਾਂ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੋਇਆ, ਕਿਉਂਕਿ ਚਾਲੀ ਮੁਕਤਿਆਂ ਦੀ ਧਰਤੀ ਜੇ ਇਤਿਹਾਸ ਦੀ ਗੱਲ ਕਰੀਏ ਤਾਂ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੇ ਵਿੱਚ ਹੁੰਦੇ ਆ ਤਾਂ ਉਸ ਸਮੇਂ ਮੁਗਲ ਫੌਜਾਂ ਘੇਰਾ ਪਾ ਲੈਂਦੀਆਂ ਨੇ ਆ ਕੇ, ਤੇ ਉਸ ਤੋਂ ਬਾਅਦ ਪਹਾੜੀ ਰਾਜੇ ਵੀ ਨਾਲ ਰਲ ਜਾਂਦੇ ਆ ਤੇ ਫਿਰ ਡੋਗਰ ਵੀ ਨਾਲ ਰਲ ਜਾਂਦੇ ਆ, ਡੋਗਰੇ ਵੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਹੁੰਦੇ ਆ ਤਾਂ ਉਸ ਸਮੇਂ ਚਾਲੀ ਸਿੰਘ ਉਹਨਾਂ ਦੇ ਵਿੱਚੋਂ ਜਿਹੜੇ ਜਥੇ ਨੂੰ ਮਹਾ ਸਿੰਘ ਲੀਡ ਕਰ ਰਹੇ ਹੁੰਦੇ ਆ ਤੇ ਉਹ ਗੁਰੂ ਸਾਹਿਬ ਨੂੰ ਕਹਿੰਦੇ ਆ ਕਿ ਅਸੀਂ ਵਾਪਸ ਜਾਣਾ। ਤਾਂ ਗੁਰੂ ਸਾਹਿਬ ਫਿਰ ਉਹਨਾਂ ਤੋਂ ਇੱਕ ਲਿਖਤੀ ਰੂਪ ਦੇ ਵਿੱਚ ਲਿਖਾ ਕੇ ਰਹਿੰਦੇ ਆ ਜਿਸ ਨੂੰ ਬੇਦਾਵਾ ਕਿਹਾ ਜਾਂਦਾ ਹੈ। ਬਾਅਦ ਦੇ ਵਿੱਚ ਉਹ ਵਾਪਸ ਆ ਜਾਂਦੇ ਆ। ਉਸ ਸਮੇਂ ਕਿਹਾ ਜਾਂਦਾ ਖਿਦਰਾਣੇ ਦੀ ਢਾਬ ਜਿਹੜੀ ਹੈ ਲਗ ਉੱਥੇ ਟਿੱਬੀ ਹੁੰਦੇ ਸੀ, ਮੁਕਤਸਰ ਸਾਹਿਬ ਦੀ ਧਰਤੀ ਇੱਥੇ ਪਾਣੀ ਬਿਲਕੁਲ ਨਹੀਂ ਹੁੰਦਾ ਸੀ। ਤਾਂ ਉਸ ਸਮੇਂ ਗੁਰੂ ਸਾਹਿਬ ਇੱਥੇ ਆਏ ਹੁੰਦੇ ਆ। ਤਾਂ ਫਿਰ ਜਦੋਂ ਚਾਲੀ ਸਿੰਘ ਇੱਥੇ ਪਹੁੰਚਦੇ ਆ ਤਾਂ ਉਸ ਸਮੇਂ ਮਾਈ ਭਾਗੋ ਉਹਨਾਂ ਨੂੰ ਲਲਕਾਰਦੀ ਹੈ ਤੇ ਉਹਨਾਂ ਦੀ ਅਣਖ ਜਗਾਉਣ ਦੇ ਲਈ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਕੀ ਕਰਕੇ ਆਏ ਹੋ, ਤੁਸੀਂ ਧੋਖਾ ਦੇ ਕੇ ਆਏ ਹੋ ਆਪਣੇ ਗੁਰੂ ਨੂੰ। ਪਰ ਬਾਅਦ ਦੇ ਵਿੱਚ ਮਹਾ ਸਿੰਘ ਸਮੇਤ ਚਾਲੀ ਸਿੰਘ ਜਿਹੜੇ ਆ ਉਹ ਜਾਂਦਾ, ਉਹ ਜਦੋਂ ਪਤਾ ਲੱਗਦਾ ਕਿ ਗੁਰੂ ਸਾਹਿਬ ਇੱਥੇ ਆਏ ਹੋਏ ਨੇ ਤਾਂ ਉਸ ਸਮੇਂ ਚਾਲੀ ਸਿੰਘ ਜਾਂਦੇ ਆ ਉਹਨਾਂ ਦੇ ਦਰਸ਼ਨ ਕਰਨ ਦੇ ਲਈ। ਪਰ ਉਸ ਤੋਂ ਪਹਿਲਾਂ ਹੀ ਮੁਗਲ ਫੌਜਾਂ ਉਹਨਾਂ ਦੇ ਉੱਪਰ ਅਟੈਕ ਕਰ ਦਿੰਦੀਆਂ, ਕਿਉਂਕਿ ਟੈਂਟ ਲਾਇਆ ਹੁੰਦਾ, ਟੈਂਟ ਦੇ ਉੱਪਰ ਕਛਹਿਰੇ ਵਗੈਰਾ ਟੰਗੇ ਹੁੰਦੇ ਨੇ, ਤਾਂ ਉਸ ਤੋਂ ਮੁਗਲਾਂ ਨੂੰ ਲੱਗਦਾ ਕਿ ਇਹ ਯੁੱਧ ਦੀ ਤਿਆਰੀ ਜਿਹੜੀ ਆ ਆਰੰਭੀ ਜਾ ਰਹੀ ਆ ਔਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਤੇ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਚਾਲੀ ਸ਼ਹੀਦ ਹੋ ਜਾਂਦੇ ਨੇ, ਜਿਨ੍ਹਾਂ ਨੂੰ ਚਾਲੀ ਮੁਕਤਿਆਂ ਦਾ ਨਾਂ ਦਿੱਤਾ ਗਿਆ। ਤੁਸੀਂ ਦੇਖੋ ਜਦੋਂ ਬੇਦਾਵਾ ਪਾੜਿਆ, ਉਹ ਸੀ ਅਸਲ ਜਿਹੜੀ ਆਪਾਂ ਕਹਾਂਗੇ ਕਿ ਉਸ ਸਮੇਂ ਜਿਹੜੀ ਇੱਕ ਉਹਨਾਂ ਦੀ ਅਣਖ ਸੀ, ਉਹਨਾਂ ਨੂੰ ਪਤਾ ਸੀ ਕਿ ਅਸੀਂ ਬੇਦਾਵਾ ਪੜਵਾਉਣਾ, ਤਾਂ ਨਾਲ ਦੀ ਨਾਲ ਗੁਰੂ ਸਾਹਿਬ ਨੇ ਉਹ ਬੇਦਾਵਾ ਪਾੜਿਆ। ਇਸ ਤੋਂ ਬਾਅਦ ਹੀ ਮੋਗਾ ਦੇ ਜਿਹੜਾ ਦੀਨਾ ਕਾਂਗੜ ਵਿਖੇ ਜਾ ਕੇ ਜਾਫਰਨਾਮਾ ਔਰੰਗਜ਼ੇਬ ਨੂੰ ਭੇਜਿਆ ਜਾਂਦਾ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ ਨਗਰ ਕੀਰਤਨ ਦੀਆਂ, ਵਿਸ਼ਾਲ ਨਗਰ ਕੀਰਤਨ ਜਿਹੜਾ ਸਜਾਇਆ ਗਿਆ ਹੈਗਾ। ਮੈਂ ਕਹੂੰਗਾ ਦੂਰ ਤੱਕ ਜਿਹੜਾ ਬਲਜਿੰਦਰ ਦਿਖਾਇਆ ਜਾਵੇ ਜਿੱਥੋਂ ਸੰਗਤ ਆ ਰਹੀ ਹੈ। ਪੂਰਾ ਤੁਸੀਂ ਦੇਖ ਸਕਦੇ ਹੋ ਗਲੀ ਜਿਹੜੀ ਆ ਉਹ ਪੂਰੀ ਦੀ ਪੂਰੀ ਗਲੀ ਦੇ ਵਿੱਚ ਸਾਰੀ ਸੰਗਤ ਤੁਸੀਂ ਦੇਖ ਸਕਦੇ ਹੋ। ਔਰ ਖਾਸ ਤੌਰ ਤੇ ਪਾਲਕੀ ਜਿਸ ਹਿਸਾਬ ਦੇ ਨਾਲ ਸਜਾਈ ਗਈ ਹੈ, ਪਾਲਕੀ ਜਿਹੜੀ ਸਜਾਈ ਗਈ ਹੈ ਤਾਂ ਪਾਲਕੀ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਪਾਲਕੀ ਦੇ ਉੱਪਰ ਵੀ ਮੈਂ ਕਹੂੰਗਾ ਕਿ ਕੈਮਰਾ ਜਿਹੜਾ ਦਿਖਾਇਆ ਜਾਵੇ ਪਾਲਕੀ ਵੱਲ ਵੀ, ਜਿਸ ਤੋਂ ਤੁਸੀਂ ਦੇਖ ਸਕਦੇ ਹੋ ਪਾਲਕੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਨਗਰ ਕੀਰਤਨ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ, ਚਾਲੀ ਮੁਕਤਿਆਂ ਦੀ ਧਰਤੀ, ਜਿੱਥੇ ਆ ਕੇ ਜਿਹੜਾ ਨਤਮਸਤਕ ਹੁੰਦੀ ਹੈ ਸੰਗਤ। ਮਾਘੀ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ। ਪੰਜ ਪਿਆਰੇ ਤੁਸੀਂ ਦੇਖ ਸਕਦੇ ਹੋ, ਪੰਜ ਪਿਆਰੇ ਵੀ ਨੇ ਇੱਥੇ ਸਜਾਏ ਗਏ ਕੇਸਰੀ ਬਾਣੇ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਪਾਲਕੀ ਸਾਹਿਬ ਇੱਕ ਪਾਸੇ ਸਜਾਏ ਗਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਨੇ, ਲੋਕ ਦਰਸ਼ਨ ਕਰ ਰਹੇ ਨੇ ਵੱਡੀ ਗਿਣਤੀ ਦੇ ਵਿੱਚ ਆ ਕੇ। ਪਿੱਛੇ ਕੀਰਤਨ ਵੀ ਜਿਹੜਾ ਚੱਲਦਾ ਹੋਇਆ ਤੁਹਾਨੂੰ ਦਿਖਾਈ ਦਿੰਦਾ ਹੋਊਗਾ, ਪਿੱਛੇ ਕੀਰਤਨ ਚੱਲ ਰਿਹਾ ਹੈਗਾ। ਤਾਂ ਇਹ ਨਗਰ ਕੀਰਤਨ ਇੱਥੋਂ ਜਿਹੜਾ ਟਿੱਬੀ ਸਾਹਿਬ ਗੁਰੂ ਘਰ ਜਾਣਾ ਹੈ, ਟਿੱਬੀ ਸਾਹਿਬ ਗੁਰੂ ਘਰ ਜਾਏਗਾ ਇਹ ਨਗਰ ਕੀਰਤਨ ਇੱਥੋਂ ਹੁੰਦਾ ਹੋਇਆ, ਕਿਉਂਕਿ ਟਿੱਬੀ ਸਾਹਿਬ ਜਾ ਕੇ ਇਸ ਦੀ ਸੰਪੂਰਨਤਾ ਹੋਣੀ ਹੈ। ਪਹਿਲਾਂ ਟੁੱਟੀ ਗੰਢੀ ਕਹਿੰਦੇ ਕਿ ਟੁੱਟੀਆਂ ਟੁੱਟਿਆਂ ਨੂੰ ਗੰਢਣ ਦਾ ਕੰਮ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸਮੇਂ ਕੀਤਾ ਸੀ, ਤਾਂ ਹੀ ਟੁੱਟੀ ਗੰਢੀ ਗੁਰੂ ਘਰ ਨਾ ਪਿਆ। ਤਾਂ ਤਸਵੀਰਾਂ ਦੇਖੋ, ਪੰਜ ਪਿਆਰੇ ਤੁਸੀਂ ਦੇਖ ਸਕਦੇ ਹੋ, ਪੰਜ ਪਿਆਰੇ ਨੇ ਔਰ ਪਿੱਛੇ ਜਿਹੜਾ ਪਾਲਕੀ ਸਾਹਿਬ ਜਿਹੜਾ ਸਜਾਇਆ ਗਿਆ ਹੈਗਾ, ਇਹ ਪਾਲਕੀ ਸਾਹਿਬ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦਰਸ਼ਨ ਤੁਸੀਂ ਕਰ ਸਕਦੇ ਹੋ। ਮੈਂ ਕਹੂੰਗਾ ਕਿ ਦੂਰ ਤੱਕ ਬਲਜਿੰਦਰ ਦਿਖਾਇਆ ਜਾਵੇ, ਕਿਉਂਕਿ ਸੰਗਤ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਆਈ ਹੋਈ ਹੈ ਦਰਸ਼ਨ ਕਰਨ ਦੇ ਲਈ। ਟੁੱਟੀ ਗੰਢੀ ਗੁਰੂ ਘਰ ਤੋਂ ਆਰੰਭ ਹੋਇਆ ਇਹ ਨਗਰ ਕੀਰਤਨ, ਹੁਣ ਟਿੱਬੀ ਸਾਹਿਬ ਗੁਰੂ ਘਰ ਜਾਏਗਾ, ਉੱਥੇ ਇਸ ਦੀ ਸੰਪੂਰਨਤਾ ਹੋਣੀ ਹੈ। ਵਾਹਿਗੁਰੂ ਦਾ ਨਾਮ ਜਪਿਆ ਜਾ ਰਿਹਾ, ਸਤਨਾਮ ਸ਼੍ਰੀ ਵਾਹਿਗੁਰੂ ਦਾ ਨਾਮ ਜਪਿਆ ਜਾ ਰਿਹਾ ਔਰ ਦੇਖ ਸਕਦੇ ਹੋ ਸੰਗਤਾਂ ਆ ਕੇ ਜਿਹੜਾ ਨਤਮਸਤਕ ਹੋ ਰਹੀਆਂ ਨੇ। ਆ ਪਾਲਕੀ ਸਾਹਿਬ ਦੇ ਦਰਸ਼ਨ ਤੁਸੀਂ ਦੇਖ ਸਕਦੇ ਹੋ, ਕਰ ਸਕਦੇ ਹੋ ਜ਼ੂਮ ਕਰਕੇ ਬਿਲਕੁਲ ਪਾਲਕੀ ਸਾਹਿਬ ਨੂੰ ਦਿਖਾਇਆ ਜਾਵੇ ਬਲਜਿੰਦਰ। ਤਾਂ ਇਹ ਤਸਵੀਰਾਂ ਨੇ ਸ਼੍ਰੀ ਮੁਕਤਸਰ ਸਾਹਿਬ ਦੀਆਂ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਬੇਦਾਵਾ ਪਾੜਿਆ ਤੇ ਚਾਲੀ ਜਿਹੜੇ ਸਿੰਘ ਸੀ ਉਹਨਾਂ ਨੂੰ ਮੁਕਤ ਕੀਤਾ ਬੇਦਾਵਾ ਲਿਖਣ ਤੋਂ ਬਾਅਦ। ਉਸ ਤੋਂ ਦੇਖ ਸਕਦੇ ਹੋ ਤੁਸੀਂ ਲਗਾਤਾਰ ਸੰਗਤਾਂ ਆ ਕੇ ਨਤਮਸਤਕ ਹੋ ਰਹੀਆਂ ਨੇ, ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਜਪ ਰਹੀਆਂ ਨੇ। ਇਹ ਤਸਵੀਰਾਂ, ਪਾਲਕੀ ਸਾਹਿਬ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ pro punjab tv ਦੇ ਉੱਪਰ। ਮੁਕਤਸਰ ਸਾਹਿਬ ਤੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਅਖੰਡ ਪਾਠ ਆਰੰਭਿਆ ਗਿਆ ਹੈਗਾ, ਤਾਂ ਉਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ, ਇਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ ਟਿੱਬੀ ਸਾਹਿਬ ਜਾ ਕੇ। ਟੁੱਟੀ ਗੰਢੀ ਕਿਹਾ ਜਾਂਦਾ, ਟੁੱਟਿਆਂ ਨੂੰ ਗੰਢਣ ਦਾ ਕੰਮ ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਜਦੋਂ ਬੇਦਾਵਾ ਪਾੜਿਆ। ਤਾਂ ਇਹ ਤਸਵੀਰਾਂ, ਖੂਬਸੂਰਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਗਰ ਕੀਰਤਨ ਦੀਆਂ ਸ੍ਰੀ ਮੁਕਤਸਰ ਸਾਹਿਬ ਤੋਂ। ਪਾਲਕੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਸੰਗਤ ਪਿੱਛੇ ਦੇਖੋ, ਬਹੁਤ ਜ਼ਿਆਦਾ ਸੰਗਤ ਆ ਰਹੀ ਹੈ, ਜਿੱਥੇ ਤੱਕ ਤੁਸੀਂ ਨਿਗਾਹ ਜਾਏਗੀ ਸੰਗਤ ਹੀ ਸੰਗਤ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਤਾਂ ਇਹ ਤਸਵੀਰਾਂ ਨਗਰ ਕੀਰਤਨ ਦੀਆਂ, ਸ੍ਰੀ ਮੁਕਤਸਰ ਸਾਹਿਬ ਦੀ ਧਰਤੀ, ਚਾਲੀ ਮੁਕਤਿਆਂ ਦੀ ਧਰਤੀ। ਪਹਿਲਾਂ ਕਿਹਾ ਜਾਂਦਾ ਖਿਦਰਾਣਾ ਦੀ ਢਾਬ, ਜਦੋਂ ਇਹ ਰੇਗਿਸਤਾਨ ਹੁੰਦਾ ਸੀ, ਇੱਕ ਬਿਲਕੁਲ ਟਿੱਬੇ ਹੁੰਦੇ ਸੀ, ਬਾਅਦ ਦੇ ਵਿੱਚ ਇਹ ਵਸਿਆ ਨਗਰ ਜਿਸ ਨੂੰ ਫਿਰ ਮੁਕਤਸਰ ਸਾਹਿਬ ਦਾ ਨਾਂ ਦਿੱਤਾ ਗਿਆ ਚਾਲੀ ਮੁਕਤਿਆਂ ਦੀ ਤਰਜ਼ ਦੇ ਉੱਪਰ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੀਆਂ। ਮੈਂ ਕਹੂੰਗਾ ਪਿੱਛੇ ਜ਼ਰੂਰ ਦਿਖਾਇਆ ਜਾਵੇ, ਜਿਹੜਾ ਇਕੱਠ ਹੈ ਉਹ ਦਿਖਾਇਆ ਜਾਵੇ ਪਿੱਛੇ। ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਥੇ ਤੁਹਾਡੀ ਨਿਗਾਹ ਜਾਏਗੀ ਸੰਗਤ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਸੰਪੂਰਨਤਾ ਟਿੱਬੀ ਸਾਹਿਬ ਜਾ ਕੇ ਹੋਣੀ ਹੈ ਇਸ ਨਗਰ ਕੀਰਤਨ ਦੀ।
ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ
ਤਾਂ ਨਗਰ ਤਾਂ ਟਿੱਬੀ ਸਾਹਿਬ ਜਾ ਕੇ ਸੰਪੂਰਨਤਾ ਇਸ ਨਗਰ ਕੀਰਤਨ ਦੀ ਹੋਣੀ ਹੈ ਔਰ ਉਸ ਤੋਂ ਬਾਅਦ ਜਿਹੜਾ ਦਰਸ਼ਨ ਦੀਦਾਰ ਤੁਹਾਨੂੰ ਲਗਾਤਾਰ ਕਰਾਉਂਦੇ ਰਵਾਂਗੇ। ਜੁੜੇ ਰਹੋ pro punjab tv ਦੇ ਨਾਲ। ਕੈਮਰਾ ਪਰਸਨ ਬਲਜੀਤ ਦੇ ਨਾਲ ਮਨਦੀਪ ਜੋਤ, ਸ਼੍ਰੀ ਮੁਕਤਸਰ ਸਾਹਿਬ।